ਟਾਈਮਸ ਨਾਉ ਪੰਜਾਬ ਹਾਂਜੀ ਪ੍ਰਧਾਨ ਜੀ ਅੱਜ ਪੰਜ ਪ੍ਰੋਗਰਾਮਾਂ ਦੇ ਬਰਤਾਂ ਅੱਜ ਦਾ ਪ੍ਰੋਗਰਾਮ ਰਾਮ ਤਲਾਈ ਮੰਦਿਰ ٹرسٹ ਵੱਲੋਂ ਕੀਤਾ ਜਾਂਦਾ ਹੈ 12 ਸਾਲ ਤੋਂ ਇਹ ਕਾਰਗਰਮ ਜਾਲ ਪ੍ਰੋਗਰਾਮ ਚੱਲ ਰਿਹਾ ਹੈ ਲੰਕਾ ਤਹਿਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਹੈ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ ਇੱਕ ਵਾਰ ਸਾਲ ਕਰੋਨਾ ਚ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚਾਲੂ ਹੈ ਕਿਉਂਕਿ ਇਹ ਪ੍ਰੋਗਰਾਮ ਦਾ ਰਾਮਧਰਾਈ ٹرسٹ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਹਣਿਆ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ ਚਾਹੇ ਉਹ ਹਨੂਮਾਨ ਜੀ ਦਾ ਪਰ ਭਗਤ ਸੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਿੱਤਿਆ ਸੀ ਜਿੰਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਮ ਤੋਂ ਜਾਣਦੇ ਹਾਂ ਪਰ ਉਹਦੀ ਇੱਕ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਹਰਨ ਕਰ ਲਿਆ ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਾਜਿ ਨੂੰ ਵੀ ਭੇਜਿਆ ਬਨਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਝਲ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਹਨੂਮਾਨ ਜੀ ਦੁਆਰਾ ਲੰਕਾ ਵੀ ਤਲਾਤ ਦੀ ਗਈ ਔਰ ਰਾਖੇ ਜੀ ਦੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬੁਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾਉਂਦਾ ਹੈ ਇਹ ਲਗਭਗ ਮਿੰਨੂ ਜੁੱਧੋਂ ਤੱਕ ਧਿਆਨ ਹੈ ਇਹ ਗੱਲਾਂ ਵਟਾਲੇ ਜਿਸ ਦੇਸ਼ਵਾਰਚ ਸਰੋਵਰ ਦੇ ਅੰਦਰ ਲੰਕਾ ਦਾ দહન ਕੀਤਾ ਜਾਂਦਾ ਔਰ 12 ਸਾਲ ਤੋਂ ਚੱਲ ਰਿਹਾ ਹੈ ਅੱਜ ਦਾ ਅੱਜ ਦੇ ਪ੍ਰੋਗਰਾਮ ਦੇ ਨਾਲ ਹਾਂ ਅੱਜ ਦਾ ਲੰਕਾ দહન ਦਾ ਜਿਹੜਾ ਪ੍ਰੋਗਰਾਮ ਹੈ ਇਹ ਰਾਮਤਲਾਈ ਮੰਦਿਰ ٹرسٹ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ ਤੋਂ ਬੁਰਾਈ ਤੇ ਛਾਈ ਦੀ ਜਿੱਤ ਔਰ ਇਸ ਕਾਰਜਕ੍ਰਮ ਦੇ ਵਿੱਚ ਰਾਮਤਲਾਈ ਮੰਦਿਰ ਟਰਸਟ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ ਇਸ ਸਮੇਂ ਦੇ ਉੱਤੇ ਲੋ ਪ੍ਰਾਫਟ ਨੋ ਲਾਸਟ ਦੇ ਜਲੇਬੀਆਂ ਔਰ ਸਮੋਸਿਆਂ ਦਾ ਇੱਕ ਸਟਾਲ ਵੀ ਲਗਾਇਆ ਜਾਂਦਾ ਹੈ ਜਿੱਦੇ ਕਿਸੇ ਤਰ੍ਹਾਂ ਦਾ ਕੋਈ ਪ੍ਰਾਫਿਟ ਨਹੀਂ ਦਿੱਤਾ ਜਾਂਦਾ ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਭਈ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ ਇਸ ਕਰਕੇ ਉਹ ਸਟਾਲ ਲਗਾਨੇ ਆ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵੈ ਇਸ ਇਲਾਕੇ ਦੀ ਜਨਤਾ ਵਾਸਤੇ ਇੱਕ ਨਵੀਂ ਤਰ੍ਹਾਂ ਦਾ ਕਾਰਜਕ੍ਰਮ ਹੈ ਔਰ ਇਹ ਜਿਹੜੀ ਨਵੀਂ ਜਿਹੜਾ ਇਸ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹਦੇ ਵਾਸਤੇ ਵੀ ਇੱਕ ਮਾਰਗਦਰਸ਼ਨ ਹੈ ਕਿ ਕਿਸ ਤਰ੍ਹਾਂ ਬੁਰਾਈ ਦੇ ਉੱਤੇ ਉਚਾਈ ਦੀ ਜਿੱਤ ਹੁੰਦੀ ਹੈ ਔਰ ਹਜ਼ਾਰਾਂ ਸਾਲਾਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ ਇਸ ਕਾਰੇ ਦੀ ਵੈਸੇ ਕਰਕੇ ਚੱਲੀ ਆ ਰਹੀ ਹੈ ਕਿ ਲੋਕਾਂ ਨੂੰ ਯਾਦ ਕਰਾਉਣਾ ਹੈ ਕਿ ਜਿਹੜੀ ਬੁਰਾਈ ਹੈ ਇਹ ਹਮੇਸ਼ਾ ਇਹਦਾ ਅੰਤ ਹੋਣਾ ਹੀ ਹੋਣਾ ਹੈ ਤੇ ਚਾਈ ਦੀ ਚਿੱਤ ਹੋਣੀ ਹੋਣੀ ਹੈ ਇੰਨਾ ਹੀ ਕਹਿ ਕੇ ਮੈਂ ਆਪਣੀ ਬਾਣੀ ਨੂੰ ਗ੍ਰਾਂਦ ਦਿੰਦਾ ਟਾਈਮਸ ਨਾਉ ਪੰਜਾਬ